ਦੋਸਤੋ, ਤੁਸੀਂ ਛੇ ਫੁੱਟ ਦਾ, ਸੱਤ ਫੁੱਟ ਦਾ ਜਾਂ ਫਿਰ ਅੱਠ ਫੁੱਟ ਤੱਕ ਇਨਸਾਨ ਤਾਂ ਜ਼ਰੂਰ ਦੇਖਿਆ ਹੋਣਾ। ਕੀ ਕਦੇ ਤੁਸੀਂ ਵੀਹ ਤੋਂ ਪੱਚੀ ਫੁੱਟ ਦਾ ਇਨਸਾਨ ਵੀ ਦੇਖਿਆ? ਜੇਕਰ ਤੁਸੀਂ ਇੰਨਾ ਜ਼ਿਆਦਾ ਵੱਡਾ ਇਨਸਾਨ ਨਹੀਂ ਦੇਖਿਆ ਤਾਂ ਤੁਸੀਂ ਕਿਰਪਾ ਕਰਕੇ ਵੀਡੀਓ ਨੂੰ ਸਕਿੱਪ ਕਰਕੇ ਨਾ ਜਾਇਓ। ਅੱਜ ਮੈਂ ਤੁਹਾਨੂੰ ਵੀਹ ਤੋਂ ਪੱਚੀ ਫੁੱਟ ਦੇ ਇਨਸਾਨਾਂ ਬਾਰੇ ਦੱਸਣ ਲੱਗਿਆ ਵੀ ਉਹ ਕਿੱਥੇ ਰਹਿੰਦੇ ਸੀ, ਜਾਂ ਫਿਰ ਅੱਜ ਵੀ ਰਹਿੰਦੇ ਨੇ, ਜਾਂ ਫਿਰ ਉਹ ਕਿੱਥੇ ਅਲੋਪ ਹੋ ਗਏ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਦੋਸਤੋ, ਵੀਹ ਤੋਂ ਪੱਚੀ ਫੁੱਟ ਦੇ ਇਨਸਾਨਾਂ ਦੇ ਬਹੁਤ ਸਾਰੇ ਕੰਗਾਲ ਮਿਲੇ ਨੇ, ਜਿਨ੍ਹਾਂ ਦੇ ਵਿੱਚ ਗਿਆਰਾਂ ਫੁੱਟ, ਪੰਦਰਾਂ ਫੁੱਟ, ਸੋਲਾਂ ਫੁੱਟ, ਸਤਾਰਾਂ ਫੁੱਟ ਅਤੇ ਹੋਰ ਵੀ ਇਦੋਂ ਵੀ ਜ਼ਿਆਦਾ ਵੱਡੇ ਹਾਈਟ ਦੇ ਕੰਗਾਲ ਨੇ ਜਿਹੜੇ ਮਿਲੇ ਨੇ। ਕਈ ਇਨਸਾਨਾਂ ਦੀਆਂ ਖੋਪੜੀਆਂ ਇੰਨੀਆਂ ਜ਼ਿਆਦਾ ਵੱਡੀਆਂ ਨੇ, ਉਹਨਾਂ ਦੀ ਖੋਪੜੀ ਜਦੋਂ ਤੁਸੀਂ ਦੇਖੋਗੇ ਤਾਂ ਇੱਕ ਵਾਰ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ ਵੀ ਯਾਰ ਇੰਨੀ ਵੱਡੀ ਖੋਪੜੀ ਤਾਂ ਹੋ ਨਹੀਂ ਸਕਦੀ। ਕਿਉਂਕਿ ਦੋਸਤੋ, ਜਿਨ੍ਹਾਂ ਨੇ ਇਸ ਚੀਜ਼ ਦੀ ਖੋਜ ਕੀਤੀ ਹੈ ਜਾਂ ਤਾਂ ਉਹ ਜਾਣਦੇ ਨੇ ਜਾਂ ਫਿਰ ਗੂਗਲ ਦੇ ਉੱਤੇ ਪਈਆਂ ਇਹ ਫੋਟੋਆਂ ਝੂਠ ਨੇ। Afghanistan ਦੇ ਕੰਧਾਰ ਦੇ ਵਿੱਚ ਉੱਨੀ ਸੌ ਤੇਈ ਦੇ ਵਿੱਚ ਇੱਕ ਬਹੁਤ ਵੱਡੀ ਖੋਪੜੀ ਕੱਢੀ ਗਈ ਅਤੇ ਉਸ ਤੋਂ ਇਲਾਵਾ ਉੱਨੀ ਸੌ ਚੌਂਤੀ ਦੇ ਵਿੱਚ ਨਿਊਜ਼ੀਲੈਂਡ ਦੇ ਵਿੱਚ ਵੀ ਇੱਕ ਬਹੁਤ ਸਾਰੀ ਵੱਡੀ ਖੋਪੜੀ ਮਿਲੀ, ਇੱਕ ਫਾਰਮਰ ਨੂੰ, ਇੱਕ ਕਿਸਾਨ ਨੂੰ ਖੋਪੜੀ ਮਿਲੀ। ਦੋਸਤੋ, ਇਹਨਾਂ ਪਿੰਜਰਾਂ ਤੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਇਸ ਧਰਤੀ ਦੇ ਉੱਤੇ ਬਹੁਤ ਵੱਡੇ ਵੱਡੇ ਕੱਦਾਂ ਵਾਲੇ ਵੀ ਇਨਸਾਨ ਰਹਿੰਦੇ ਹੁੰਦੇ ਸੀ। ਕਿਸੇ ਟਾਈਮ ਉਹਨਾਂ ਦਾ ਵੀ ਇਸ ਧਰਤੀ ਦੇ ਉੱਤੇ ਦਬਦਬਾ ਹੁੰਦਾ ਸੀ। ਜਦੋਂ ਤੁਸੀਂ ਗੂਗਲ ਦੇ ਉੱਤੇ ਸਰਚ ਕਰੋਗੇ ਤਾਂ ਇਹ ਫੋਟੋਆਂ ਤੁਹਾਨੂੰ ਉੱਥੇ ਮਿਲ ਜਾਣਗੀਆਂ। ਦੋਸਤੋ, ਕੀ ਤੁਹਾਡੇ ਮੁਤਾਬਕ ਇਸ ਧਰਤੀ ਦੇ ਉੱਤੇ ਇੰਨੇ ਵੱਡੇ ਕੱਦ ਵਾਲੇ ਮਾਨਵ ਹੁੰਦੇ ਸੀ? ਜੇਕਰ ਹੁੰਦੇ ਸੀ ਜਾਂ ਤੁਹਾਨੂੰ ਇਸ ਬਾਰੇ ਹੋਰ ਵੀ ਨੌਲੇਜ ਆ ਤਾਂ ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।